ਸਟੂਡੈਂਟਸ, welcome. ਅੱਜ ਇਸ ਵੀਡੀਓ ਦੇ ਵਿੱਚ ਅਸੀਂ ਜਿਹੜੇ ਸਮਾਨਾਰਥਕ ਸ਼ਬਦ ਨੇ ਉਹ ਕਰਾਂਗੇ। ਪਹਿਲਾਂ ਵਾਲੀ ਜਿਹੜੀ ਵੀਡੀਓ ਹੈ, ਤੁਸੀਂ ਉਹਨੂੰ ਜ਼ਰੂਰ ਦੇਖ ਲੈਣਾ, ਕਿਉਂਕਿ 50 ਤੋਂ ਪਹਿਲਾਂ ਵਾਲੇ, 50 ਤੱਕ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਕਲੀਅਰ ਕੀਤੇ ਨੇ। ਅੱਜ ਅਸੀਂ 51 ਤੋਂ ਸ਼ੁਰੂ ਕਰਾਂਗੇ। ਅਸੀਸ। ਅਸੀਸ ਹੁੰਦਾ ਹੈ ਆਸ਼ੀਰਵਾਦ, ਸ਼ੁਭ ਇੱਛਾ, ਮੰਗਲ ਕਾਮਨਾ, ਵਰ। ਅਨੁਮਾਨ, ਅੰਦਾਜ਼ਾ, ਖਿਆਲ, ਅਟਕਲ, ਕਿਆਸ, ਜਿਵੇਂ ਅਸੀਂ ਕਹਿੰਦੇ ਵੀ ਗੈਸ ਲਗਾਉਣਾ। ਅਸ਼ੁਭ, ਮਨਹੂਸ, ਬਦਸ਼ਗਨ, ਅਭਾਗਾ, ਮਾੜਾ। ਇਸਤਰੀ ਨੂੰ ਔਰਤ, ਮਹਿਲਾ, ਨਾਰੀ, ਤੀਵੀਂ, ਤ੍ਰੀਮਤ, ਰੰਨ। ਇਕਰਾਰ, ਕੌਲ, ਪ੍ਰਣ, ਪ੍ਰਤਿਗਿਆ, ਵਚਨ, ਵਾਇਦਾ। ਇਨਸਾਨ, ਮਨੁੱਖ, ਮਾਨਵ, ਵਿਅਕਤੀ, ਸ਼ਖਸ, ਜੀਵ। ਇਨਕਾਰ, ਨਾ, ਅਪਰਵਾਨਗੀ, ਨਾ ਮਨਜ਼ੂਰੀ, ਅਸਹਿਮਤੀ। ਸਹੀ, ਠੀਕ, ਦਰੁਸਤ ਤੇ ਸ਼ੁੱਧ। ਸਖਤ ਹੁੰਦਾ ਹੈ ਕਰੜਾ, ਕਠੋਰ, ਨਿੱਗਰ, ਮਜ਼ਬੂਤ। ਸਬਰ, ਸੰਤੋਖ, ਤ੍ਰਿਪਤੀ, ਰੱਜ, ਸੰਤੁਸ਼ਟੀ, ਜੇਰਾ। ਸਮਰੱਥ, ਸ਼ਕਤੀਸ਼ਾਲੀ, ਕਾਬਲ, ਜ਼ੋਰਾਵਰ, ਤਾਕਤਵਰ, ਬਲਵਾਨ, ਯੋਗ। ਸ਼ਿਸ਼ਟਾਚਾਰ ਹੁੰਦਾ ਹੈ ਸੱਭਿਅਤਾ, ਤਹਿਜੀਬ, ਸਲੀਕਾ। ਸੱਖਣਾ ਹੁੰਦਾ ਹੈ ਖਾਲੀ ਜਾਂ ਖੋਖਲਾ। ਸਰਲ, ਸੌਖਾ, ਆਸਾਨ, ਸੁਖਾਲਾ। ਸਜਾਵਟ, ਸ਼ਿੰਗਾਰ, ਚਮਕ ਦਮਕ। ਸੁਸਤ, ਆਲਸੀ, ਢਿੱਲੜ। ਸੁਖ, ਆਰਾਮ, ਖੁਸ਼ੀ, ਚੈਨ, ਸ਼ਾਂਤੀ। ਸਰਦੀ, ਠੰਡ, ਪਾਲਾ, ਸ਼ੀਤ, ਪੈਰ ਬਿੰਦੀ ਨਾਲ ਆਏਗਾ, ਸ਼ੀਤ, ਯਖ। ਸਿਆਣਾ, ਅਕਲਮੰਦ, ਸਮਝਦਾਰ, ਸੁਘੜ, ਸੁਜਾਨ, ਚੇਤਨ, ਦਾਨਾ, ਬੁੱਧੀਮਾਨ। ਸੁਆਮੀ, ਸਾਈਂ, ਨਾਥ, ਪ੍ਰਭੂ, ਪਾਲਕ, ਪਤੀ, ਮਾਲਕ। ਸਵਾਰਥ ਨੂੰ ਕਹਿੰਦੇ ਨੇ ਗੌਂ, ਗਰਜ, ਮਤਲਬ। ਸੁਚੇਤ ਹੁੰਦਾ ਹੈ ਸੁਜੱਗ, ਸਾਵਧਾਨ, ਹੁਸ਼ਿਆਰ, ਚੁਕੰਨਾ, ਚੌਕਸ, ਚੇਤਨ। ਸੋਹਣਾ, ਸੁੰਦਰ, ਖੂਬਸੂਰਤ, ਮਨੋਹਰ, ਪਿਆਰਾ, ਸੁਹਾਵਣਾ। ਸ਼ੋਕ, ਅਫਸੋਸ, ਸੋਗ, ਗਮ, ਦੁੱਖ, ਰੰਜ। ਸੰਗ ਹੁੰਦਾ ਹੈ ਸ਼ਰਮ, ਸੰਕੋਚ, ਝਿਜਕ, ਲੱਜਿਆ। ਸੰਗਮ ਨੂੰ ਕਹਿੰਦੇ ਨੇ ਸੰਜੋਗ, ਢੋ, ਮੇਲ, ਮਿਲਾਪ। ਸਥਿਤੀ ਹੁੰਦੀ ਹੈ ਦਸ਼ਾ, ਅਵਸਥਾ, ਹਾਲਤ। ਸਸਤਾ, ਆਮ, ਮਾਮੂਲੀ, ਹਲਕਾ, ਸੁਵੱਲਾ। ਸੰਕੋਚ ਹੁੰਦਾ ਹੈ ਸੰਗ, ਸ਼ਰਮ, ਝਿਜਕ। ਸੂਖਮ ਹੁੰਦਾ ਹੈ ਬਰੀਕ, ਪਤਲਾ। ਸੰਜੋਗ ਹੁੰਦਾ ਹੈ ਸੰਗਮ, ਢੋ, ਮਿਲਾਪ।
ਕੁਛ ਰਾਜੇ ਸ਼ਬਦ ਇੱਦਾਂ ਨੇ ਜਿਹੜੇ ਕਿ ਇਹਦੇ ਵਿੱਚ ਵੀ ਆ ਰਹੇ ਨੇ ਤੇ ਇੱਧਰ ਸਿੰਗਲ ਵੀ ਆ ਰਹੇ ਨੇ, ਤੇ ਉਹਦੇ ਅਕੋਰਡਿੰਗ ਜਿਹੜੇ ਸ਼ਬਦਾਂ ਦੇ ਸਮਾਨਾਰਥਕ ਸ਼ਬਦ ਨੇ ਉਹੀ ਰਹਿਣਗੇ। ਸੰਤੋਖ, ਸਬਰ, ਰੱਜ, ਤ੍ਰਿਪਤੀ, ਧੀਰਜ। ਸੋਹਣਾ, ਸੁੰਦਰ, ਖੂਬਸੂਰਤ, ਮਨੋਹਰ। ਹੁਸ਼ਿਆਰ, ਖਬਰਦਾਰ, ਚਤੁਰ, ਚਲਾਕ, ਚੁਕੰਨਾ, ਚੁਸਤ, ਸਿਆਣਾ। ਹਾਨੀ, ਨੁਕਸਾਨ, ਘਾਟਾ। ਹੁਕਮ, ਆਗਿਆ, ਫਰਮਾਨ, ਆਦੇਸ਼, ਇਜਾਜ਼ਤ। ਕੋਝਾ, ਕਰੂਪ, ਬਦਸੂਰਤ, ਬਦਸ਼ਕਲ, ਭੈੜਾ। ਕੋਮਲ, ਸੋਹਲ, ਕੂਲਾ, ਨਰਮ, ਮੁਲਾਇਮ, ਨਾਜ਼ੁਕ, ਮਲੂਕ। ਖਰਾਬ ਨੂੰ ਕਹਿੰਦੇ ਨੇ ਗੰਦਾ, ਮੰਦਾ, ਭੈੜਾ, ਬੁਰਾ। ਖੁਸ਼ਬੂ, ਮਹਿਕ, ਵਾਸ਼ਨਾ, ਸੁਗੰਧ। ਖੁਸ਼ੀ, ਆਨੰਦ, ਸਰੂਰ, ਪ੍ਰਸੰਨਤਾ। ਖੂਬੀ, ਸਿਫਤ, ਖਾਸਾ ਜਾਂ ਕਹਿ ਲਓ ਖਾਸੀਅਤ, ਗੁਣ, ਵਿਸ਼ੇਸ਼ਤਾ, ਵਡਿਆਈ। ਗਰਮ, ਤੱਤਾ, ਨਿੱਘਾ, ਕੋਸਾ। ਗਦਾਰ, ਬਾਗੀ, ਧਰੋਹੀ, ਵਿਦਰੋਹੀ, ਬੇਵਫਾ। ਗਰੀਬੀ ਦਾ ਹੁੰਦਾ ਕੰਗਾਲੀ, ਥੁੜ, ਨਿਰਧਨਤਾ। ਗੁੱਸਾ, ਕਹਿਰ, ਕ੍ਰੋਧ, ਨਾਰਾਜ਼ਗੀ। ਗੁਲਾਮੀ, ਅਧੀਨਤਾ, ਦਾਸਤਾ, ਪਰਤੰਤਰਤਾ, ਪਰਾਧੀਨਤਾ। ਗੰਦਾ, ਖਰਾਬ, ਬੁਰਾ, ਭੈੜਾ, ਮੰਦਾ। ਚੰਗਾ ਹੁੰਦਾ ਹੈ ਸੋਹਣਾ, ਖੂਬ, ਠੀਕ, ਭਲਾ, ਨੇਕ, ਵਧੀਆ, ਅੱਛਾ। ਚੰਚਲ ਹੁੰਦਾ ਹੈ ਚਲਾਕ, ਚੁਲਬੁਲਾ, ਚਤੁਰ। ਛੋਟਾ, ਅਲਪ, ਨਿੱਕਾ, ਲਘੂ। ਜਾਨ, ਜਿੰਦ, ਜ਼ਿੰਦਗੀ, ਜੀਵਨ, ਪ੍ਰਾਣ। ਜਿਸਮ, ਕਾਇਆ, ਸਰੀਰ, ਤਨ, ਦੇਹ, ਬਦਨ। ਜੰਗ, ਸੰਗਰਾਮ, ਸੰਘਰਸ਼, ਮੁੱਠਭੇੜ, ਯੁੱਧ, ਲੜਾਈ, ਜੰਗ, ਸੰਗਰਾਮ। ਜ਼ੁਲਮ, ਅਤਿਆਚਾਰ, ਸਿਤਮ, ਸਖਤੀ, ਕਹਿਰ, ਜ਼ਬਰ, ਜ਼ੋਰਾਵਰੀ, ਤਸ਼ੱਦਦ। ਝਿਜਕ ਹੁੰਦਾ ਹੈ ਸੰਕੋਚ, ਸੰਗ, ਸ਼ਰਮ, ਹਯਾ। ਤਾਕਤ ਹੁੰਦਾ ਹੈ ਸਮਰੱਥਾ, ਸ਼ਕਤੀ, ਜ਼ੋਰ, ਬਲ। ਤ੍ਰਿਪਤੀ ਨੂੰ ਕਹਿੰਦੇ ਨੇ ਤਸੱਲੀ, ਸੰਤੁਸ਼ਟੀ, ਸ਼ਾਂਤੀ। ਥੋੜ੍ਹਾ ਹੁੰਦਾ ਹੈ ਅਲਪ, ਕਮ, ਘੱਟ, ਮਾਮੂਲੀ। ਟਿਕਾ ਹੁੰਦਾ ਹੈ ਸਬਰ, ਸ਼ਾਂਤੀ, ਠਰਮਾ, ਧੀਰਜ। ਦੀਵਾਨਾ, ਸ਼ੁਦਾਈ, ਜਨੂਨੀ, ਝੱਲਾ, ਪਾਗਲ, ਬੇਪਰਵਾਹ, ਮਲੰਗ। ਦਾਨਵ, ਰਾਖਸ਼, ਦੈਂਤ, ਸ਼ੈਤਾਨ।
ਦੁਸ਼ਮਣ, ਵਿਰੋਧੀ, ਵੈਰੀ, ਸ਼ਤਰੂ। ਦੁਸ਼ਮਣ, ਸੱਜਣ, ਮਿੱਤਰ, ਯਾਰ, ਬੇਲੀ। ਧਰਤੀ, ਜ਼ਮੀਨ, ਪ੍ਰਿਥਵੀ, ਭੂਮੀ, ਭੋਇੰ। ਧਨਵਾਨ ਹੁੰਦਾ ਹੈ ਅਮੀਰ, ਧਨਾਢ, ਸਰਮਾਏਦਾਰ, ਪੂੰਜੀਪਤੀ। ਨਫਾ, ਖੱਟੀ, ਫਾਇਦਾ, ਮੁਨਾਫਾ, ਲਾਹਾ, ਲਾਭ। ਨਿਖੱਟੂ, ਨਕਾਰਾ, ਨਿਕੰਮਾ, ਬੇਕਾਰ, ਮਖੱਟੂ, ਵਿਹਲੜ। ਨਿਰਾਰਥਕ ਦਾ ਹੁੰਦਾ ਹੈ ਅਰਥਹੀਣ, ਬੇਹੂਦਾ, ਬੇਮਤਲਬ, ਭਾਵ ਰਹਿਤ। ਨਿਰਮਲ, ਸਾਫ ਸੁਥਰਾ, ਸ਼ੁੱਧ, ਪਵਿੱਤਰ। ਨਾਰਾਜ਼, ਗੁੱਸੇ, ਖਫਾ, ਰੁੱਸਿਆ। ਨੀਚ, ਨੀਵਾਂ, ਤੁੱਛ, ਭੈੜਾ, ਬੁਰਾ, ਕਮੀਨਾ, ਨਾਚੀਜ਼, ਮਾਮੂਲੀ, ਘਟੀਆ। ਨੌਕਰ ਹੁੰਦਾ ਹੈ ਦਾਸ, ਸੇਵਕ, ਟਹਿਲੀਆ, ਖਿਦਮਤਗਾਰ। ਪਤਲਾ, ਕਮਜ਼ੋਰ, ਦੁਰਬਲ, ਮਾੜਾ, ਬਰੀਕ। ਪਤਨ ਹੁੰਦਾ ਹੈ ਗਿਰਾਵਟ, ਢਹਿੰਦੀ ਕਲਾ, ਅਧੋਗਤੀ। ਪਰਲੋਕ, ਅਗਲਾ ਜਹਾਨ, ਸਵਰਗ। ਪ੍ਰਤੱਖ ਹੁੰਦਾ ਹੈ ਸਪਸ਼ਟ, ਸਾਫ਼, ਸਾਹਮਣੇ, ਪ੍ਰਗਟ। ਪੁਰਖ, ਆਦਮੀ, ਨਰ, ਬੰਦਾ, ਮਰਦ। ਬਹਾਦਰ, ਸੂਰਬੀਰ, ਸੂਰਮਾ, ਯੋਧਾ, ਵੀਰ, ਵਰਿਆਮ, ਦਲੇਰ। ਬਰਬਾਦੀ, ਤਬਾਹੀ, ਵਿਨਾਸ਼, ਨਾਸ, ਖਾਤਮਾ, ਮਲੀਆਮੇਟ। ਬਿਪਤਾ, ਮੁਸੀਬਤ, ਕਠਿਨਾਈ, ਕਰੋਪੀ, ਸੰਕਟ, ਭੀੜ, ਔਕੜ। ਭਟਕਣਾ, ਬੇਚੈਨੀ, ਵਿਆਕੁਲਤਾ, ਕੁਰਾਹੇ, ਅਸ਼ਾਂਤੀ। ਭੁੱਲ, ਉਕਾਈ, ਕੁਤਾਹੀ, ਗਲਤੀ। ਮਸਤੀ, ਉਨਮਾਦ, ਖੁਮਾਰੀ, ਸਰੂਰ। ਮਦਦ, ਇਮਦਾਦ, ਸਮਰਥਨ, ਸਹਾਇਤਾ, ਹਮਾਇਤ। ਮਰਨ, ਅੰਤ, ਕਾਲ, ਚੜ੍ਹਾਈ, ਦੇਹਾਂਤ, ਮਿਰਤੂ, ਮੌਤ। ਮਿੱਠਾ, ਮਿਠਾਸ ਭਰਿਆ, ਸ਼ੀਰੀਂ, ਮਧੁਰ, ਸ਼ੱਕਰ। ਰਾਜਾ, ਬਾਦਸ਼ਾਹ, ਹੁਕਮਰਾਨ, ਰਜਵਾੜਾ। ਰੁੱਖ, ਦਰਖਤ, ਬਿਰਖ। ਲੋਭ, ਇੱਛਾ, ਹਿਰਸ, ਤਮਾ, ਲਾਲਸਾ, ਲਾਲਚ, ਲਬ। ਲੌਕਿਕ, ਸੰਸਾਰਿਕ, ਦੁਨਿਆਵੀ, ਪਦਾਰਥਕ, ਭੌਤਿਕ। ਵਰਖਾ, ਮੀਂਹ, ਬਰਸਾਤ, ਬਾਰਿਸ਼। ਵਿਸ਼ਵਾਸ, ਭਰੋਸਾ, ਯਕੀਨ, ਨਿਸ਼ਚੈ, ਸ਼ਰਧਾ, ਆਸਥਾ। ਵਰਤਮਾਨ, ਆਧੁਨਿਕ, ਅਜੋਕਾ, ਮੌਜੂਦਾ। ਵੱਧ ਹੁੰਦਾ ਏ ਵਧੇਰਾ, ਅਧਿਕ, ਚੋਖਾ, ਜ਼ਿਆਦਾ, ਵਧੀਕ। ਵਸਲ, ਸੰਗਮ, ਸੰਯੋਗ, ਜੋੜ, ਮੇਲ, ਮਿਲਾਪ। ਵਹਿਮ, ਚਿੰਤਾ, ਟਪਲਾ, ਭਰਮ, ਭ੍ਰਾਂਤੀ, ਭੁਲੇਖਾ। ਵਿਹਲਾ, ਅਵਾਰਾ, ਸੱਖਣਾ, ਨਕਾਰਾ, ਨਿਕੰਮਾ। ਵਿਛੋੜਾ ਹੁੰਦਾ ਹੈ ਅਲੈਦਗੀ, ਹਿਜਰ, ਜੁਦਾਈ, ਦੂਰੀ, ਬਿਰਹਾ, ਵਿਯੋਗ। ਵੈਰੀ, ਸ਼ਤਰੂ, ਦੁਸ਼ਮਣ, ਵਿਰੋਧੀ। ਡੀਅਰ ਸਟੂਡੈਂਟਸ, ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਸਾਰਿਆਂ ਦੇ ਲਈ ਹੈਲਪਫੁਲ ਰਹੇਗੀ। ਭਾਵੇਂ ਤੁਸੀਂ ਸਕੂਲਿੰਗ ਕਰ ਰਹੇ ਹੋ, ਸਕੂਲ ਦੇ ਵਿੱਚ ਪੜ੍ਹ ਰਹੇ ਹੋ, ਜਾਂ ਫਿਰ ਤੁਸੀਂ ਕਿਸੇ ਵੀ competitive exam ਦੀ ਤਿਆਰੀ ਕਰ ਰਹੇ ਹੋ, ਇਹ ਵੀਡੀਓ ਸਾਰੇ ਹੀ ਵਿਦਿਆਰਥੀਆਂ ਦੇ ਲਈ ਹੈਲਪਫੁਲ ਹੈ। Thanks for watching.